ਸ੍ਰੀ ਰਾਗ ਮਹੱਲਾ ਚੌਥਾ। ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਧ੍ਰਿਗ ਜਿਵਾਸ। ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦਸੇ ਪ੍ਰਭ ਗੁਣ ਤਾਸ। ਹਉ ਤਿਸ ਵਿਟੋ ਚੋਖੰਨੀਐ, ਮੈਂ ਨਾਮ ਕਰੇ ਪਰਗਾਸ। ਮੇਰੇ ਪ੍ਰੀਤਮਾ ਹੋ ਜੀਵਾ ਨਾਮ ਧਿਆਏ, ਬਿਨ ਨਾਵੇ ਜੀਵਨ ਨਾ ਥੀਏ। ਮੇਰੇ ਸਤਿਗੁਰ ਨਾਮ ਦ੍ਰਿੜਾਏ ਰਹਾਉ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਸਤਿਗੁਰੂ ਸੇਵੇ ਲੱਗਿਆ, ਕਾਢ ਰਤਨ ਦੇਵੇ ਪ੍ਰਗਾਸ। ਧੰਨ ਵਡਭਾਗੀ ਵਡਭਾਗੀਆਂ, ਜੋ ਆਏ ਮਿਲੇ ਗੁਰ ਪਾਸ। ਜਿਨਾ ਸਤਿਗੁਰ ਪੁਰਖ ਨਾ ਭੇਟਿਓ, ਸੇ ਭਾਗਹੀਨ ਵਸ ਕਾਲ। ਹੋਏ ਫਿਰ ਫਿਰ ਜੂਨ ਭਵਾਈਐ, ਵਿੱਚ ਵਿਸ਼ਟਾ ਕਰ ਵਿਕਰਾਲ। ਉਹਨਾਂ ਪਾਸ ਦਵਾਸ ਨ ਭਿੱਟੀਐ, ਜਿਨ ਅੰਤਰ ਕ੍ਰੋਧ ਚੰਡਾਲ। ਸਤਿਗੁਰੂ ਪੁਰਖ ਅੰਮ੍ਰਿਤ ਸਰ, ਵਡ ਭਾਗੀ ਨਾਵੇ ਆਏ। ਉਨ ਜਨਮ ਜਨਮ ਕੀ ਮੈਲ ਉਤਰੀ, ਨਿਰਮਲ ਨਾਮ ਦ੍ਰਿੜਾਏ। ਜਨ ਨਾਨਕ ਊਤਮ ਪਾਇਆ, ਸਤਿਗੁਰ ਕੀ ਲੇਵ ਲਾਇ। ਸ੍ਰੀ ਰਾਗ ਮਹੱਲਾ ਚੌਥਾ। ਗੁਣ ਗਾਵਾਂ ਗੁਣ ਵਿਤਰਾ, ਗੁਣ ਬੋਲੀ ਮੇਰੀ ਮਾਈ। ਗੁਰਮੁਖ ਸੱਜਣ ਗੁਣ ਕਾਰੀਆਂ, ਮਿਲ ਸੱਜਣ ਹਰ ਗੁਣ ਗਾਏ। ਹੀਰੇ ਹੀਰ ਮਿਲ ਬੇਦੀਆਂ, ਰੰਗ ਚਲੂਲੇ ਨਾਏ। ਮੇਰੇ ਗੋਵਿੰਦਾ ਗੁਣ ਗਾਵਾਂ, ਤ੍ਰਿਪਤੋਂ ਮਨ ਹੋਏ। ਅੰਤਰ ਪਿਆਸ ਹਰ ਨਾਮ ਕੀ, ਗੁਰ ਤੁਸ ਮਿਲਾਵੇ ਸੋਏ ਰਹਾ। ਮਾਨ ਰੰਗੋ ਵਡ ਭਾਗਿਓ, ਗੁਰ ਟੁੱਟਾ ਕਰੇ ਪਸਾਓ। ਗੁਰ ਨਾਮ ਦ੍ਰਿੜਾਏ ਰੰਗ ਸੋ, ਹਉ ਸਤਿਗੁਰ ਕੈ ਬਲ ਜਾਉ। ਬਿਨ ਸਤਿਗੁਰੂ ਹਰ ਨਾਮ ਨ ਲੱਭਈ, ਲੱਖ ਕੋਟੀ ਕਰਮ ਕਮਾਓ। ਬਿਨ ਭਾਗਾ ਸਤਿਗੁਰੂ ਨਾ ਮਿਲੇ, ਘਰ ਬੈਠਿਆਂ ਨਿਕਟ ਨਿਤ ਪਾਸ। ਅੰਤਰ ਗਿਆਨ ਦੁਖ ਭਰਮ ਹੈ, ਵਿੱਚ ਪੜਦਾ ਦੂਰ ਪਈਆਸ। ਬਿਨ ਸਤਿਗੁਰੂ ਭੇਟੇ ਕੰਚਨ ਨਾ ਥੀਏ, ਮਨ ਮੁਖ ਲੋਹਾ ਬੂਢਾ ਬੇੜੀ ਪਾਸ। ਸਤਿਗੁਰੂ ਬੋਹਿਤ ਹਰ ਨਾਵ ਹੈ, ਕਿਤ ਬਿਦ ਚੜਿਆ ਜਾਏ। ਸਤਿਗੁਰ ਕੈ ਭਾਣੈ ਜੋ ਚੱਲੈ, ਵਿੱਚ ਬੋਹਿਤ ਬੈਠਾ ਆਏ। ਧੰਨ ਧੰਨ ਵਡਭਾਗੀ ਨਾਨਕਾ, ਜਿਨਾ ਸਤਿਗੁਰੂ ਲਈ ਮਿਲਾਏ। ਸ੍ਰੀ ਰਾਗ ਮਹੱਲਾ ਚੌਥਾ। ਹਉ ਪੰਥ ਦਸਾਈ ਨਿਤ ਖੜੀ, ਕੋਈ ਪ੍ਰਭ ਦਸੇ ਤਿਨ ਜਾਓ। ਜਿਨੀ ਮੇਰਾ ਪਿਆਰਾ ਰਾਵਿਆ, ਤਿਨ ਪੀਛੇ ਲਾਗ ਫਰਾਉ। ਕੌਰ ਮਿੰਨਤ ਕਰ ਜੋਦੜੀ, ਮੈਂ ਪ੍ਰਭ ਮਿਲਨੇ ਕਾ ਚਾਉ। ਮੇਰੇ ਭਾਈ ਜਨਾ ਕੋਈ ਮੋਕੋ, ਹਰ ਪ੍ਰਭ ਸੱਜਣ ਮੇਲ ਮਿਲਾਏ। ਹਉ ਸਤਿਗੁਰੂ ਵਿਟੋਂ ਵਾਰਿਆ, ਜਿਨਾ ਹਰ ਪ੍ਰਭ ਦੀਆ ਦਿਖਾਏ ਰਹਾ। ਹੋਏ ਨਿਮਾਣਾ ਢਹਿ ਪਵਾਂ, ਪੂਰੇ ਸਤਿਗੁਰ ਪਾਸ। ਨਿਮਾਣਿਆ ਗੁਰ ਮਾਨ ਹੈ, ਗੁਰ ਸਤਿਗੁਰੂ ਕਰੇ ਸੁਬਾਸ। ਹਉ ਗੁਰ ਸਲਾਹੀ ਨਾ ਰਜੋ, ਮੈਂ ਮਿਲੀ ਹਰ ਪ੍ਰਭ ਪਾਸ। ਸਤਿਗੁਰੂ ਨੂੰ ਸਭ ਨੂੰ ਲੋਚਦਾ, ਜੀਤਾ ਜਗਤ ਸਭ ਕੋਇ। ਬਿਨ ਭਾਗਾ ਦਰਸ਼ਨ ਨਾ ਥੀਏ, ਭਾਗਹੀਨ ਬੈਰੋਇ। ਜੋ ਹਰ ਪ੍ਰਭ ਭਾਣਾ ਸੋ ਥੀਆ, ਤੁਰ ਲਿਖਿਆ ਨਾ ਮੇਟੇ ਕੋਏ। ਆਪੇ ਸਤਿਗੁਰ ਆਪ ਹਰ, ਆਪੇ ਮੇਲ ਮਿਲਾਇ। ਆਪ ਦਇਆ ਕਰ ਮਿਲਸੀ, ਗੁਰ ਸਤਿਗੁਰੂ ਪੀਛੇ ਪਾਇ। ਸਭ ਜਗ ਜੀਵਨ ਜਗ ਆਪ ਹੈ, ਨਾਨਕ ਜਲੇ ਸਮਾਈ। ਸ੍ਰੀ ਰਾਗ ਮਹੱਲਾ ਚੌਥਾ। ਰਾਸ ਅੰਮ੍ਰਿਤ ਨਾਮ ਰਸ ਅਤ ਭਲਾ, ਕਿਤ ਬਿਦ ਮਿਲੇ ਰਸ ਖਾਈ। ਜਾਏ ਪੁੱਛੋ ਸੁਹਾਗਣੀ ਤੁਸਾ ਕੋ, ਕਰ ਮਿਲਿਆ ਪ੍ਰਭ ਆਇ। ਉਹ ਵੇ ਪਰਵਾਹ ਨਾ ਬੋਲਣੀ, ਹਉ ਮਲ ਮਲ ਧੋਵਾਂ ਤਿਨ ਪਾਈ। ਭਾਈ ਰੇ ਮਿਲ ਸੱਜਣ ਹਰ ਗੁਣਸਾਰ। ਸੱਜਣ ਸਤਿਗੁਰ ਪੁਰਖੈ, ਦੁਖ ਹਉਮੈ ਕੱਢੇ ਮਾਰ। ਰਹਾਉ। ਗੁਰਮੁਖੀਆਂ ਸੁਹਾਗਣੀ, ਤਿਨ ਦਿਆਂ ਪਈ ਮਨ ਆਇ। ਸਤਿਗੁਰੂ ਬਚਨ ਰਤਨ ਹੈ, ਜੋ ਮੰਨੇ ਸੋ ਰਸ ਖਾਇ। ਸੇ ਵਡ ਭਾਗੀ ਵਡ ਜਾਣੀਆਂ, ਜਿਨ ਹਰ ਰਸ ਖਾਦਾ ਗੁਰ ਭਾਈ। ਇਹੋ ਹਰ ਰਸ ਵਣ ਤਿਨ ਸਬਤ ਹੈ, ਭਾਗਹੀਨ ਨਹੀਂ ਖਾਇ। ਬਿਨ ਸਤਿਗੁਰ ਪੱਲੇ ਨਾ ਪਵੇ, ਮਨ ਮੁਖ ਰਹੇ ਬਿਲ ਲਾਈ। ਓਏ ਸਤਿਗੁਰ ਆਗੇ ਨਾ ਨਿਵੇ, ਊਨਾ ਅੰਤਰ ਕ੍ਰੋਧ ਬਲਾਈ। ਹਰ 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 ਰਸ ਆਪ ਹੈ, ਆਪੇ ਹਰ ਰਸ ਹੋਏ। ਆਪ ਦਇਆ ਕਰ ਦੇਵਸੀ, ਗੁਰਮੁਖ ਅੰਮ੍ਰਿਤ ਚੋਇ। ਸਭ ਤਨ ਮਨ ਹਰਿਆ ਹੋਇਆ, ਨਾਨਕ ਹਰ ਵਸਿਆ ਮਨ ਸੋਈ। ਸ੍ਰੀ ਰਾਗ ਮਹੱਲਾ ਚੌਥਾ। ਦਿਨਸ ਚੜੈ ਫਿਰ ਆਤਣੈ, ਰੈਣਸ ਬਾਈ ਜਾਈ। ਆਪ ਘਟੇ ਨਰ ਨਾ ਬੁੱਝੇ, ਨਿਤ ਮੂਸਾ ਲਾਜ ਟੁਕਾਈ। ਗੁੜ ਮਿੱਠਾ ਮਾਇਆ ਪਸਰਿਆ, ਮਨ ਮੁਖ ਲਗ ਮਾਖੀ ਪਚੇ ਪਚਾਏ। ਭਾਏ ਰੇ ਮੈਂ ਮੀਤ ਸਖਾ ਪ੍ਰਭ ਸੋਈ। ਪੁੱਤ ਕਲਤ ਮੋ ਬਿਖ ਹੈ ਅੰਤ, ਬੇਲੀ ਕੋ ਨਾ ਹੋਏ ਰਹਾ। ਗੁਰ ਮਤ ਹਰ ਲਿਵ ਉਬਰੀ, ਅਲਪਤ ਰਹਿ ਸਰਨਾਈ। ਉਨੀ ਚੱਲਣ ਸਦਾ ਨਿਹਾਰਿਆ, ਹਰ ਖਰਚ ਲਿਆ ਪਤ ਪਾਏ। ਗੁਰਮੁਖ ਦਰਗੇ ਮੰਨੀਐ, ਹਰਿ ਆਪ ਲਏ ਗਲ ਲਾਈ। ਗੁਰਮੁਖਾਂ ਨੂੰ ਪੰਥ ਪ੍ਰਗਟਾ, ਦਰ ਠਾਕਣਾ ਕੋਈ ਪਾਏ। ਹਰ ਨਾਮ ਸਲਾਹੇ ਨਾਮ ਮਨ, ਨਾਮ ਰਹੇ ਲਿਵ ਲਾਈ। ਅਣਹਦ ਧੁਨੀ ਦਰ ਵਜਦੀ, ਦਰ ਸੱਚੇ ਸੋਭਾ ਪਾਈ। ਜਿਨੀ ਗੁਰਮੁਖ ਨਾਮ ਸਲਾਹਿਆ, ਤਿਨਾ ਸਭ ਕੋ ਕਹੇ ਸਬਾਸ। ਤਿਨ ਕੀ ਸੰਗਤ ਦੇ ਪ੍ਰਭ, ਮੈਂ ਜਾਚਕ ਕੀ ਅਰਦਾਸ। ਨਾਨਕ ਵਾਗ ਵੱਡੇ ਤਿੰਨਾ ਗੁਰਮੁਖਾਂ, ਜਿਨ੍ਹਾਂ ਅੰਤਰ ਨਾਮ ਪਰਗਾਸ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਪਹਿਲਾ। ਕਿਆ ਤੁਰਤਾ ਦੇਖ ਗਏ ਪੁੱਤਰ ਕਲਤਰ ਸੰਗਾਰੋ, ਰਸ ਭੋਗੇ ਖੁਸ਼ੀਆਂ ਕਰੀ, ਮਾਣੇ ਰੰਗ ਅਪਾਰ। ਬਹੁਤ ਕਰੇ ਫਰਮਾਇਸੀ, ਵਰਤੇ ਹੋਏ ਅਫਾਰ। ਕਰਤਾ ਚੇਤਨ ਆਵਈ, ਮਨ ਮੁਖ ਅੰਧ ਗਵਾਰ। ਮੇਰੇ ਮਨ ਸੁਖ ਦਾਤਾ ਹਰ ਸੋਈ, ਗੁਰ ਪ੍ਰਸਾਦੀ ਪਾਈਐ। ਕਰਮ ਪ੍ਰਾਪਤ ਹੋਏ ਰਹਾਉ। ਕੱਪੜ ਭੋਗ ਲਪਟਾਈਆਂ, ਸੋਈ ਨਾ ਰੂਪਾ ਕਾਕ।
ਹੈਵਰ ਗੈਵਰ ਬੋਰੰਗੀ, ਕੀਏ ਰਤ ਅਥਾਕ। ਕਿਸੀ ਚਿਤ ਨ ਪਾਵਈ, ਬਿਸਰਿਆ ਸਭ ਸਾਕ। ਸਿਰਜਨਹਾਰ ਭੁਲਾਈਆ, ਵਿਣ ਨਾਵੇ ਨ ਪਾਕ। ਲੈਂਦਾ ਬਦ ਦਵਾਈ, ਤੂੰ ਮਾਇਆ ਕਰੇ ਕਤ। ਜਿਸ ਨੂੰ ਤੂੰ ਪਤਿਆਏਂਦਾ, ਸੋ ਸਣ ਤੁਝੇ ਅਨਿਤ। ਹੰਕਾਰ ਕਰੇ ਹੰਕਾਰੀਆਂ, ਵਿਆਪਿਆ ਮਨ ਕੀ ਮਤ। ਤਿਨ ਪ੍ਰਭ ਆਪ ਭੁਲਾਇਆ, ਨਾ ਤਿਸ ਜਾਤ ਨਾ ਪਤ। ਸਤਿਗੁਰੂ ਪੁਰਖ ਮਿਲਾਇਆ, ਏਕੋ ਸੱਜਣ ਸੋਏ। ਹਰ ਜਨ ਕਾ ਰਾਖਾ ਏਕ ਹੈ, ਕਿਆ ਮਾਣਸ ਹਉਮੈ ਰੋਏ। ਜੋ ਹਰ ਜਨ ਭਾਵੇ ਸੋ ਕਰੇ, ਦਰ ਫੇਰ ਨ ਪਾਵੇ ਕੋਈ। ਨਾਨਕ ਰਤਾ ਰੰਗ ਹਰ, ਸਭ ਜਗ ਮੈਂ ਚਾਨਣ ਹੋਏ। ਜੋ ਹਰ ਜਨ ਪਾਵੇ ਸੋ ਕਰੇ, ਦਰ ਫੇਰ ਨ ਪਾਵੇ ਕੋਈ। ਨਾਨਕ ਰਤਾ ਰੰਗ ਹਰ ਸਭ, ਸਭ ਜਗ ਮੈਂ ਚਾਨਣ ਹੋਏ।